ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ, ਜਿਹੜਾ ਕਿ ਬਾਬਾ ਪੂਰਨਪੁਰ ਦੇ ਵਿੱਚ ਮਹਾਂਪੁਰਸ਼ਾਂ ਨੇ ਇਮਾਰਤ ਦਾ ਟੱਪ ਲਾਇਆ ਹੈ, ਜੋ ਕਿ ਮਹਾਂਪੁਰਸ਼ ਬਾਬਾ ਕੇ ਬਾਬਾ ਕੇਸਰ ਸਿੰਘ ਜੀ ਦੀ ਯਾਦ ਵਿੱਚ ਮਹਾਂਪੁਰਸ਼ਾਂ ਨੇ ਟੱਪ ਲਾਇਆ ਹੈ ਔਰ ਨਵੀਂ ਇਮਾਰਤ ਬਣਨ ਜਾ ਰਹੀ ਹੈ। ਔਰ ਮਹਾਂਪੁਰਸ਼ਾਂ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਔਰ ਐਡੀ ਵੱਡੀਆਂ ਇਮਾਰਤਾਂ ਮਹਾਂਪੁਰਸ਼ ਸੰਗਤਾਂ ਨੂੰ ਅ, ਦੇ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਸਾਰੀਆਂ ਸੰਗਤਾਂ ਬਾਬਾ ਕੇਸਰ ਸਿੰਘ ਜੀ ਦੀ ਯਾਦ ਵਿੱਚ ਇਕੱਤਰਤ ਹੋ ਕੇ ਇਸ ਪਵਿੱਤਰ ਸਥਾਨ ਤੇ ਪਹੁੰਚੀਆਂ ਸਨ ਔਰ ਅੱਜ ਇਸ ਬਾਬਾ ਜੀ ਮਹਾਂਪੁਰਸ਼ਾਂ ਨੇ ਟੱਪ ਲਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਗੁਰੂ ਮਹਾਰਾਜ ਦੀ ਮਿਹਰ ਹੈ ਕਿ ਬੜਾ ਅੱਛਾ ਦਿਨ ਹੈ, ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਹੈ ਮਹਾਂਪੁਰਸ਼ਾਂ ਕਾਰ ਸੇਵਾ ਵਾਲਿਆਂ ਨੇ ਬਾਬਾ ਕੇਸਰ ਸਿੰਘ ਦੀ ਯਾਦ ਵਿੱਚ। ਇੱਥੇ ਜਿਹੜਾ ਇਹਨਾਂ ਨੇ ਦਰਬਾਰ ਸਾਹਿਬ ਬਣਾਉਣ ਦਾ ਉਪਰਾਲਾ ਕੀਤਾ, ਆਰੰਭ ਕੀ ਆਰੰਭ ਕੀਤਾ ਹੈ।
ਸੰਜੀਵ ਜੀ, ਆ ਜਾਈਏ।
ਬਹੁਤ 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 ਧੰਨਵਾਦ ਇਹਨਾਂ ਦਾ, ਮਹਾਂਪੁਰਸ਼ਾਂ ਦਾ ਵੀ, ਸਾਰੀ ਸੰਗਤ ਦਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਔਰ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਇਸ ਸਥਾਨ ਤੇ ਸੰਤਾਂ ਮਹਾਂਪੁਰਸ਼ਾਂ ਦਾ ਸਥਾਨ ਹੈ, ਸੰਤ ਬਾਬਾ ਕੇਸਰ ਸਿੰਘ ਮਹਾਰਾਜ ਹਰਸਿੰਘਪੁਰ ਦੇ ਵਿੱਚ। ਇੱਥੇ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ ਹੈ ਮਹਾਰਾਜ ਸੰਤਾਂ ਵੱਲੋਂ, ਦਿੱਲੀ ਵਾਲੀ ਸੰਸਥਾ ਵੱਲੋਂ, ਔਰ ਇੱਥੇ ਇੱਕ ਵੱਡਾ ਹਾਲ ਬਣਾਇਆ ਜਾਏਗਾ, ਦੀਵਾਨ ਹਾਲ, ਜਿਹਦੇ ਵਿੱਚ ਲੋਕਲ ਦੀਆਂ ਸੰਗਤਾਂ, ਇੱਥੇ ਸੰਗਤਾਂ ਦੀ ਇੱਥੇ ਬੜੀ ਲੋੜ ਸੀ, ਕਿਉਂਕਿ ਬਰਸਾਤ ਦੇ ਵਿੱਚ ਦਿੱਕਤ ਆਉਂਦੀ ਸੀ ਤੇ ਮਹਾਂਪੁਰਸ਼ਾਂ ਨੇ ਬੜਾ ਉਪਰਾਲਾ ਕਰਕੇ ਇਹ ਸਥਾਨ ਦੀ ਜਿਹੜੀ ਹੈ ਆਰੰਭਤਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜਮੇਰ ਸਿੰਘ ਚੀਨਾ। ਸਾਡੇ ਪਰਿਵਾਰ ਨੇ ਸ਼ੁਰੂ ਤੋਂ ਪਿਤਾ ਜੀ ਉਹਨਾਂ ਨੇ ਇਹ ਗੁਰੂ ਘਰ ਨੂੰ ਬਹੁਤ ਵੱਧ ਚੜ੍ਹ ਕੇ ਬਣਾਇਆ ਔਰ ਇਹ ਜਗ੍ਹਾ ਵੀ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਉਹਨਾਂ ਦੀ ਸੀ, ਉਹਨਾਂ ਨੂੰ ਦਿੱਤੀ ਆ। ਔਰ ਇਹ 'ਚ ਮੈਂ ਕੁਝ ਜਗ੍ਹਾ ਦਾਨ ਵੀ ਕੀਤੀ ਸੀ ਔਰ ਅੱਜ ਵੀ ਮੈਂ ਇਹਦੀ ਸ਼ੁਰੂਆਤ ਕਰਨ ਵਾਸਤੇ ਇੱਕ ਲੱਖ ਰੁਪਏ ਦੀ ਸੇਵਾ ਦੇਣਾ ਵਾ ਤਨ ਮਨ ਧਨ ਦੇ ਨਾਲ। ਜਦ ਤੱਕ ਸਾਰੀ ਸਿਰੇ ਨਹੀਂ ਚੜ੍ਹੇਗੀ, ਤਦ ਤੱਕ ਹਮੇਸ਼ਾ ਕਰਦਾ ਰਵਾਂਗਾ। ਇਹ ਜਨਤਾ ਦਾ, ਅਸੀਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੀ ਸੰਗਤ ਨੇ ਦੂਰੋਂ ਅੰਦਰੋਂ ਜੋ ਆ ਕੇ ਇੱਥੇ ਚਰਨ ਪਾ ਕੇ ਸਾਡੇ ਗੁਰੂ ਘਰ ਨੂੰ ਬਹੁਤ ਉੱਚਾ ਲਿਜਾਣ ਵਾਸਤੇ ਜੋ ਉਪਰਾਲਾ ਕੀਤਾ ਹੈ, ਉਹ ਸਭ ਤੋਂ ਜ਼ਿਆਦਾ ਵੱਡਾ ਉਪਰਾਲਾ ਸਾਡੇ ਮਹਾਂਪੁਰਸ਼ਾਂ ਨੇ ਜੋ ਸਾਡੀ ਬੇਨਤੀ ਨੂੰ ਮਨਜ਼ੂਰ ਕਰਕੇ ਔਰ ਇਸ ਵੱਡੇ ਗੁਰੂ ਘਰ ਦੀ ਉਸਾਰੀ ਦੀ ਸ਼ੁਰੂਆਤ ਕੀਤੀ ਆ। ਅਸੀਂ ਸਾਰੀ ਸੰਗਤ ਦਾ ਔਰ ਸਾਰੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਅੱਛਾ ਦਿਨ ਹੈ ਜਿਹੜਾ ਕਿ ਅੱਜ ਅੱਜ ਆਪਣੇ ਇੱਥੇ ਕਿਸ ਆਪਣੇ ਇੱਥੇ ਜਿਹੜਾ ਟੱਪ ਲੱਗਾ ਵਾ ਨਵੇਂ ਗੁਰਦੁਆਰਾ ਦੀ ਇਮਾਰਤ ਦਾ। ਇਹ ਇਸ ਇਲਾਕੇ ਦੀ ਬੜੇ ਅੱਛੇ ਭਾਗ ਨੇ ਕਿ ਜਿੱਥੇ ਐਡੇ ਵੱਡੇ ਮਹਾਂਪੁਰਸ਼ ਜਿਹੜੇ ਜਿਨ੍ਹਾਂ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਹੁੰਦਾ, ਉਹ ਇੱਥੇ ਆ ਕੇ ਰਹਿ ਕਰਕੇ ਔਰ ਇਹਨਾਂ ਨੂੰ ਗਾਈਡ ਕਰਕੇ ਔਰ ਇਹਨਾਂ ਤੋਂ ਸੇਵਾ ਕਰਵਾ ਰਹੇ ਨੇ। ਇਹ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਕਿ ਦਿੱਲੀ ਵਾਲੀ ਸੰਪਰਦਾਇ ਜਿਹੜੀ ਕਾਰ ਸੇਵਾ ਵਾਲੀ ਆ, ਉਹ ਇੱਥੇ ਕਰ ਰਹੇ ਨੇ। ਇਹਨਾਂ ਦੇ ਆਉਣ ਨਾਲ ਇਸ ਇਲਾਕੇ ਦੀ ਬਹੁਤ ਤਰੱਕੀ ਹੋਏਗੀ ਔਰ ਮੈਨੂੰ ਉਮੀਦ ਆ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਸੁੰਦਰ ਇਮਾਰਤ ਬਣੇਗੀ, ਸਰਾਂ ਬਣੇਗੀ ਔਰ ਸੰਗਤਾਂ ਵਾਸਤੇ ਬਹੁਤ ਕੁਛ ਮਹਾਂਪੁਰਸ਼ ਬਣਾਉਣਗੇ। ਇਸ ਕਰਕੇ ਇਹ ਜਿਹੜੀ ਜਿੰਨੀ ਸੰਗਤ ਹੈ ਪੂਰਨਪੁਰ ਦੀ, ਲਾਗੇ ਲਾਗੇ ਦੀ ਇਲਾਕੇ ਦੀ ਸੰਗਤ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਇਸ ਨਵੀਂ ਇਮਾਰਤ ਦੀ ਸ਼ੁਰੂਆਤ ਦੀ। ਔਰ ਮੈਂ ਅਪੀਲ ਕਰਾਂਗਾ ਕਿ ਵੀ ਆਪ ਸਾਰੇ ਵੱਧ ਚੜ੍ਹ ਕਰਕੇ ਜਿੱਥੇ ਤਨ ਨਾਲ, ਮਨ ਨਾਲ, ਧਨ ਨਾਲ ਸੇਵਾ ਕਰਨੀ ਹੈ ਔਰ ਆਪਣਾ ਜੀਵਨ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
है कि मुझे भी इस पुण्य काम में कार सेवा करने का अवसर मिला है और मैं सभी संगतों का बहुत बहुत हृदय से आभार करता हूँ। बड़े बाबा बचन सिंह जी, जिनके हाथों से ये सेवा कार्य शुरू हुआ है, मैं उनको बहुत बहुत नमन करता हूँ और इस पुनीत कार्य में मेरी भी आहुति होगी, इसके लिए मैं बहुत बहुत सादर प्रणाम करता हूँ सबको।
ਮੈਂ ਸਾਰੀ ਸੰਗਤਾਂ ਦਾ, ਪੂਰੇ ਉੱਤਰ ਪ੍ਰਦੇਸ਼ ਦੀ ਤੇ ਉੱਤਰਾਖੰਡ ਦੀ, ਉਹਨਾਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਨਮਨ ਕਰਨਾ ਤੇ ਸਾਡੇ ਵੱਡੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਜੋ ਕਿ ਲਗਾਤਾਰ ਮਨੁੱਖਤਾ ਦੀ ਸੇਵਾ ਵਾਸਤੇ ਚਾਰ ਸੌ ਤੋਂ ਜ਼ਿਆਦਾ ਗੁਰੂ ਘਰ ਜਿਨ੍ਹਾਂ ਨੇ ਉਸਾਰੀ ਕੀਤੀ ਹੈ, ਤੇ ਅੱਜ ਇਸ ਪੂਰਨਪੁਰੀ ਚ ਇਸ ਨਵੀਂ ਬਿਲਡਿੰਗ ਦੀ ਜੋ ਹੈ ਉਸਾਰੀ ਦਾ ਕੰਮ ਸ਼ੁਰੂ ਹੋਇਆ, ਅੱਜ ਟੱਪ ਲੱਗਿਆ ਤੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਇੱਥੇ ਦੇ ਇਲਾਕਾ ਨਿਵਾਸੀ ਵੀ ਤੇ ਨਾਲੇ ਸਾਰੀ ਸੰਗਤਾਂ, ਤੇ ਨਾਲੇ ਸਭ ਤੋਂ ਵੱਡੀ ਗੱਲ ਜੋ ਕਾਰ ਸੇਵਾ ਸੰਪਰਦਾ ਜੋ ਸੇਵਾ ਆਪਣੀ ਲਗਾਤਾਰ ਦੇ ਰਹੀ ਹੈ ਸਿੱਖ ਪੰਥ ਵਿੱਚ, ਇਹ ਬਹੁਤ ਮਹਾਨ ਸੇਵਾ ਹਨ ਨੇ। ਤੇ ਅੱਜ ਅਸੀਂ ਫਿਰ ਸਾਂਝੀਵਾਲਤਾ ਦਾ ਇੱਕ ਦੇਖੋ ਨਾ ਸਬੂਤ, ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ ਤੇ ਸਾਰਿਆਂ ਨੇ ਗੁਰੂ ਮਹਾਰਾਜ ਅੱਗੇ ਨਤਮਸਤਕ ਹੋ ਕੇ ਅਰਦਾਸ ਵੀ ਕੀਤੀ ਹੈ ਤੇ ਹੁਣ ਇਸ ਪ੍ਰੋਗਰਾਮ ਵਿੱਚ ਵੀ ਲੱਗੇ ਨੇ। ਤੇ ਸਾਡੇ ਨਾਲ ਸਾਡੇ ਵੱਡੇ ਅਜਮੇਰ ਸਿੰਘ ਛੀਨਾ ਜੀ, ਜਿਨ੍ਹਾਂ ਦਾ ਬਹੁਤ ਯੋਗਦਾਨ, ਤੇ ਨਾਨਕ ਮਤਾ ਕਮੇਟੀ ਤੋਂ ਤੇ ਨਾਲੇ ਬਰੇਲੀ ਤੋਂ ਸਾਡੇ ਜਿਤਨੇ ਵੀ ਮਹਾਂਪੁਰਖ ਆਏ ਤੇ ਨਾਲੇ ਸਾਡੇ ਜ਼ਿਲ੍ਹਾ ਅਧਿਅਕਸ਼ ਬੀਜੇਪੀ ਦੇ ਸੰਜੀਵ ਜੀ, ਉਹ ਵੀ ਸਾਡੇ ਨਾਲ ਲੱਗੇ ਨੇ। ਮੈਂ ਸਾਰਿਆਂ ਨੂੰ ਧੰਨਵਾਦ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਏਰੀਏ 'ਚ ਬਾਬਾ ਕੇਸਰ ਸਿੰਘ ਜੀ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਬਣਾਇਆ ਸੀ। ਉਹਨਾਂ ਦੇ ਏਰੀਏ ਨੇ ਬਾਅਦ 'ਚ ਸੇਵਾ ਦਿੱਲੀ ਵਾਲੀ ਕਾਰ ਸੇਵਾ ਨੂੰ ਦਿੱਤੀ ਹੈ। ਇਸ ਏਰੀਏ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਹੈ, ਇਸ ਏਰੀਏ ਦੇ ਵਿੱਚ ਸ਼ਾਇਦ ਪੂਰਨਪੁਰ ਦੇ ਏਰੀਏ 'ਚ ਜਿਹੜਾ ਅੱਗੋਂ ਜਨਰੇਸ਼ਨ, ਅਗਲੀ ਪੀੜ੍ਹੀ ਆ, ਇਹ 'ਚ ਕੇਸਾਧਾਰੀ ਵੀ ਬਹੁਤ ਤੇ ਸੇਵਾ ਦੇ ਵਿੱਚ ਵੀ ਬਹੁਤ ਵੱਡਾ ਬੱਚੇ ਯੋਗਦਾਨ ਰੱਖਦੇ ਆ, ਚਾਹੇ ਨਗਰ ਕੀਰਤਨ ਆਉਂਦਾ ਚਾਹੇ ਕੁਛ ਵੀ ਆਉਂਦਾ ਹੈ। ਤੀਸਰੀ ਗੱਲ ਇਹ ਆ, ਇਹ ਸਥਾਨ ਨਾਨਕਪੁਰੀ ਨਾਨਕ ਮਤੇ ਤੋਂ ਆਉਣ ਵਾਸਤੇ ਜਿਹੜੇ ਗਾਂਹ ਨੂੰ ਸੰਗਤਾਂ ਜਾਇਆ ਕਰਨਗੀਆਂ, ਉਹਨਾਂ ਦੇ ਬਹਿਣ ਵਾਸਤੇ ਸਰਾਂ ਵੀ ਬਹੁਤ ਚੰਗੀ ਰਹਿਣੀ ਆ ਤੇ ਕੋਈ ਵੀ ਆਣ ਕੇ ਤੇ ਸੰਗਤ ਦਾ ਆਣ ਕੇ ਬੰਦਾ ਰਾਤ ਰਹਿ ਸਕਦਾ, ਸਵੇਰੇ ਅੱਗੇ ਸਫ਼ਰ ਕਰ ਸਕਦਾ ਹੈ। ਇਸ ਕਰਕੇ ਇਸ ਏਰੀਏ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਿੱਲੀ ਵਾਲਿਆਂ ਨੂੰ ਸੇਵਾ ਦੇ ਕੇ ਔਰ ਇਸ ਸਥਾਨ ਦੀ ਸੇਵਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।